Punjab ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਮੁਹਿੰਮ ਦਾ ਆਗਾਜ਼ ਕੀਤਾ ਗਿਆ ਹੈ, ਜਿਸ ਤੇ ਲਗਾਤਾਰ ਨਸ਼ਾ ਤਸਕਰਾਂ ਨੂੰ ਜੇਲ੍ਹਾਂ ਵਿੱਚ ਡੱਕਿਆ ਜਾ ਰਿਹਾ। ਪਰ ਮਾਨਸਾ ਪੁਲਿਸ ਦੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਤੇ ਉਸ ਸਮੇਂ ਵੱਡਾ ਗ੍ਰਹਿਣ ਲੱਗਿਆ ਜਦੋਂ ਇੱਕ ਨਸ਼ਾ ਤਸਕਰ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੁੰਦਾ ਹੈ। ਬੇਸ਼ੱਕ ਨਸ਼ਾ ਤਸਕਰ ਪੁਲਿਸ ਨੂੰ ਚਕਮਾ ਦੇ ਕੇ ਫਰਾਰ ਹੋਇਆ, ਪਰ ਇਸ ਕੈਮਰੇ ਦੀ ਅੱਖ ਵਿੱਚ ਉਸ ਨਸ਼ਾ ਤਸਕਰ ਦੀ ਸਾਰੀ ਕਹਾਣੀ ਰਿਕਾਰਡ ਹੋਈ ਹੈ। ਪੂਰਾ ਮਾਮਲਾ ਕੀ ਹੈ, ਦੱਸਦੇ ਹਾਂ ਤੁਹਾਨੂੰ। ਐਂਟੀ ਨਾਰਕੋ ਸੈੱਲ ਮਾਨਸਾ ਵੱਲੋਂ ਸੰਦੀਪ ਕੁਮਾਰ ਟੋਟੋ ਨੂੰ 7 ਗ੍ਰਾਮ ਹੈਰੋਇਨ ਚਿੱਟਾ ਅਤੇ 18,200 ਡਰੱਗ ਮਨੀ ਸਮੇਤ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਨੂੰ ਮਾਨਸਾ ਪੁਲਿਸ ਦੇ ਦੋ ਪੁਲਿਸ ਕਰਮੀ ਇਸ ਸਿਵਲ ਹਸਪਤਾਲ ਮਾਨਸਾ ਵਿੱਚ ਮੈਡੀਕਲ ਕਰਵਾਉਣ ਲਈ ਲੈ ਕੇ ਆਂਦੇ ਆ ਤੇ ਉਸ ਦੀ ਪੁੱਛਗਿੱਛ ਕੀਤੀ ਗਈ ਸੀ। ਉਸ ਦੀ ਪੁੱਛਗਿੱਛ ਵੀ ਇੱਕ ਹੋਰ ਵਿਅਕਤੀ ਨੂੰ ਨਾਮਜ਼ਦ ਕੀਤਾ ਗਿਆ ਸੀ ਅਤੇ ਜਦੋਂ ਇਸ ਸਿਵਲ ਹਸਪਤਾਲ ਮਾਨਸਾ ਵਿੱਚ ਮੈਡੀਕਲ ਲਈ ਸੰਦੀਪ ਕੁਮਾਰ ਟੋਟੋ ਨੂੰ ਲਿਆਂਦਾ ਗਿਆ ਤਾਂ ਉਸ ਦੇ ਹੱਥ ਵਿੱਚ ਹੱਥਕੜੀ ਸੀ ਅਤੇ ਦੋ ਪੁਲਿਸ ਮੁਲਾਜ਼ਮ ਇੱਥੇ ਉਸ ਨੂੰ ਲੈ ਕੇ ਆਏ ਅਤੇ ਸੰਦੀਪ ਕੁਮਾਰ ਟੋਟੋ, ਜਿਸ ਤੇ ਅੱਧੀ ਦਰਜਨ ਦੇ ਕਰੀਬ NDPS ਅਤੇ ਹੋਰ ਵੱਖ-ਵੱਖ ਧਾਰਾ ਅਧੀਨ ਮਾਮਲੇ ਦਰਜ ਨੇ ਅਤੇ ਉਹ ਇੰਨਾ ਸ਼ਾਤਰ ਹੈ ਕਿ ਉਸਨੇ ਪੁਲਿਸ ਮੁਲਾਜ਼ਮ ਦੀ ਜੇਬ ਵਿੱਚੋਂ ਹੱਥਕੜੀ ਦੀ ਚਾਬੀ ਕੱਢੀ ਅਤੇ ਹੱਥਕੜੀ ਖੋਲ੍ਹ ਕੇ ਪੁਲਿਸ ਨੂੰ ਚਕਮਾ ਦੇ ਕੇ ਇਸੇ ਰਸਤੇ ਸੰਦੀਪ ਟੋਟੋ ਫਰਾਰ ਹੋਇਆ। ਤੇ ਇਹ ਪੂਰੀ ਜਿਹੜੀ ਘਟਨਾ ਹੈ, ਇਹ CCTV ਕੈਮਰੇ ਵਿੱਚ ਕੈਦ ਹੋਈ ਹੈ। ਔਰ ਇਸ ਮਾਮਲੇ ਵਿੱਚ ਬੇਸ਼ੱਕ ਪੁਲਿਸ ਨੂੰ ਜਦੋਂ ਹੀ ਸੰਦੀਪ ਕੁਮਾਰ ਟੋਟੋ ਫਰਾਰ ਹੁੰਦਾ ਹੈ, ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈਂਦੀ ਹੈ ਤੇ ਪੁਲਿਸ ਵੱਲੋਂ ਸੰਦੀਪ ਕੁਮਾਰ ਟੋਟੋ ਦੇ ਹੋਰ ਉਸਦੇ ਮਿੱਤਰਾਂ ਦੇ ਘਰ ਜਿਹੜੀ ਛਾਪੇਮਾਰੀ ਜ਼ਰੂਰ ਕੀਤੀ ਜਾਂਦੀ ਹੈ, ਪਰ ਇਸ ਮਾਮਲੇ ਵਿੱਚ ਪੁਲਿਸ ਦੇ ਆਲਾ ਅਧਿਕਾਰੀਆਂ ਵੱਲੋਂ ਸੰਦੀਪ ਕੁਮਾਰ ਟੋਟੋ ਅਤੇ ਇਸ ਪੂਰੇ ਮਾਮਲੇ ਵਿੱਚ ਮੀਡੀਆ ਤੋਂ ਦੂਰੀ ਬਣਾਈ ਹੋਈ ਹੈ। ਹੁਣ ਦੇਖਣਾ ਹੋਵੇਗਾ ਕਿ ਪੁਲਿਸ ਸੰਦੀਪ ਕੁਮਾਰ ਟੋਟੋ ਨੂੰ ਕਦ ਗ੍ਰਿਫਤਾਰ ਕਰਦੀ ਹੈ। ਨਵਦੀਪ ਆਹਲੂਵਾਲੀਆ, Dainik Savera TV, Mansa.